ਆਂਟੀ ਜੀ, ਘਰੇ ਹੈਗਾ ਕੋਈ? ਆਂਟੀ ਜੀ, ਘਰੇ ਹੈਗਾ ਕੋਈ?
ਹਾਏ ਹਾਂ, ਇਹ ਆ ਗਿਆ, ਖਨੇ ਗਵਾਂਢੀਆਂ ਦੇ ਨਿਆਣੇ ਮੰਗਣ ਆ ਗਏ ਆ। ਦਫਾ ਹੋਣ ਦੇ, ਮੈਂ ਨਹੀਂ ਖੋਲ੍ਹਦੀ ਬੂਹਾ। ਇਹਨਾਂ ਦਾ ਕੰਮ ਹੀ ਇਹ ਆ, ਤੁਰੇ ਫਿਰਦੇ ਆ, ਦੁਪਹਿਰੇ ਦਿੰਦੇ ਟਿਕਦੇ ਵੀ ਨਹੀਂ ਕਿਤੇ, ਨਾ ਟਿਕਦੇ ਨਾ ਟਿਕਣ ਦਿੰਦੇ ਸਾਨੂੰ। ਓਏ ਕਾਕੇ, ਇੱਧਰ ਆ, ਇੱਧਰ ਆ ਗੁੱਡੀ। ਕਿਹਨੂੰ ਪੁੱਛ ਕੇ ਆਈ ਆ ਅਮਰੂਦ? ਕਿਹਨੂੰ ਪੁੱਛ ਕੇ ਤੋੜੇ ਆ ਪੁੱਤ? ਐਦਾਂ ਕਿਸੇ ਦੇ ਘਰੇ ਵੜ ਕੇ ਅਮਰੂਦ ਨਹੀਂ ਤੋੜੀਦਾ। ਆਉਣੀ ਆ, ਆਉਣੀ ਆ, ਰੁਕ ਜਾ, ਸਬਰ ਕਰ। ਏਦਾਂ ਕਿਸੇ ਦੇ ਘਰੇ ਨਹੀਂ ਵੜੀਦਾ ਹੁੰਦਾ, ਸੁਣ ਗਿਆ ਨਾ? ਸਾਡੀ ਕੋਈ ਚੀਜ਼ ਗਾਂਹ ਪਿਛਾਂਹ ਹੋ ਜਾਵੇ, ਅਸੀਂ ਕਿਹਨੂੰ ਕਹਿਣਾ ਫੇਰ? ਚਲੋ ਆਪਣੇ ਘਰੇ, ਤੁਰੋ, ਤੁਰੋ।
ਹਾਂ ਨੀ, ਤੂੰ ਸਾਡੀ ਕੁੜੀ ਦੇ ਕਾਹਤੋਂ ਮਗਰ ਪਈ ਆ? ਕਾਹਤੋਂ ਉਹਨੂੰ ਭਾਈ ਤਾਂ ਕੁੱਟਣ ਡਈ ਆ?
ਭੈਣ ਜੀ, ਇਹਨੇ ਬੂਹਾ ਨਹੀਂ ਖੜਕਾਇਆ, ਉਹ ਅੰਦਰ ਵੜ ਗਈ ਅਮਰੂਦ ਤੋੜਨ।
ਫੇਰ ਕੀ ਹੋਇਆ?
ਨਹੀਂ, ਜਾਂ ਤੇ ਝਾੜੂ ਵੀ ਫੇਰ ਕੇ ਜਾਇਆ ਕਰੋ, ਝਾੜੂ ਤਾਂ ਫੇਰਦੀਆਂ ਨਹੀਂ, ਸਾਰਾ ਖਲਾਰਾ ਪਾ ਜਾਂਦੀਆਂ ਭੈਣ ਜੀ।
ਕੀ ਤੇਰੇ ਖਲਾਰਾ ਪਾਇਆ ਵਾ ਭੈਣਾ? ਕੋਈ ਖਲਾਰਾ ਨਹੀਂ ਗਾ ਪਾਇਆ।
ਨਹੀਂ ਭੈਣ, ਬਹੁਤ ਪੱਤੇ ਖਿੱਲਰਦੇ ਆ, ਤੁਹਾਨੂੰ ਨਹੀਂ ਪਤਾ ਖਲਾਰਾ ਪੈਂਦਾ, ਮੈਂ ਵਿਹਲੀ ਨਹੀਂ ਝਾੜੂ
ਜਦੋਂ ਭੈਣ ਤੁਹਾਡੇ ਨਿਆਣੇ ਜਾਂਦੇ ਕੋਈ ਚੀਜ਼ਾਂ ਲੈਣ ਸਾਡੇ ਫੇਰ?
ਤੇ ਭੈਣ ਨਾ ਦਿਆ ਕਰ ਤੂੰ ਉਹਨਾਂ ਨੂੰ।
ਨਾ ਦਿਆ ਕਰ, ਨਾਲੇ ਭੈਣ ਜੀ, ਭੈਣ ਜੀ ਕੀ ਲਾਈ ਆ, ਮੈਂ ਤੇਰੇ ਮਾਂ ਵਰਗੀ ਆ।
ਗੱਲਾਂ ਨਹੀਂ ਚੱਲ, ਭੈਣ ਜੀ ਨਹੀਂ, ਆਂਟੀ ਸਹੀ, ਆਂਟੀ ਗੱਲਾਂ ਨਹੀਂ ਜ਼ਿਆਦਾ ਕਰਨ ਦੀ ਲੋੜ ਹੈਗੀ।
ਜ਼ਿਆਦੀ ਨਹੀਂ ਕਰਨੀ। ਤੂੰ ਆਈਂ ਸਹੀ ਹੁਣ ਸਾਡੇ ਘਰੇ ਕੋਈ ਚੀਜ਼
ਅਸੀਂ ਨਹੀਂ ਆਉਂਦੇ, ਜਾ ਆਪਦੇ ਨਿਆਣੇ ਲੈ ਕੇ ਜਾ ਇੱਥੋਂ।
ਕੋਈ ਨਾ, ਲੈ ਜਾਵਾਂਗੇ, ਤੋੜਨੇ ਆ ਅਮਰੂਦ ਦੇ, ਜਦੋਂ ਤੁਸੀਂ ਆਉਂਦੇ ਸਾਡੇ ਘਰੇ ਚੀਜ਼ ਲੈਣ।
ਅਸੀਂ ਨਹੀਂ ਆਉਂਦੇ ਭੈਣੇ, ਜਾ, ਜਾ ਤੂੰ।
ਆਉਣਾ, ਤੋਰੋ। ਦੇਖੀਂ ਆਉਂਦੇ।
ਨਿਕਲੋ।
ਹਾਂ। ਹਾਂ। ਆ ਤੋਰੇ, ਇਹਦੇ ਨਹੀਂ ਮੱਥੇ ਲੱਗਣਾ ਸ਼ਦੈਣ ਜਿਹੀ ਤੇ। ਚੱਲ।
ਨਾ ਲੱਗੋ ਸਾਡੇ ਮੱਥੇ, ਅਸੀਂ ਕਿਹੜਾ ਭੈਣਾ ਤੁਹਾਡੇ ਮੱਥੇ ਲੱਗਣਾ ਚਾਹੁੰਦੇ ਆ। ਜਾਓ, ਜਾਓ। ਏਦਾਂ ਕਰਦੀਆਂ, ਹਾਏ ਹਾਏ, ਮੇਰੇ ਸੰਤਰਾ ਵੀ ਕਿਤੇ ਸਿੱਟ ਬੈਠੀ। ਹਾਏ ਹਾਏ, ਨੀ ਸਿੱਟ ਹੀ ਦੇਵਾਂ ਇਹਨਾਂ ਤੇ ਵੀ, ਕਿਤੇ ਨਿਗਾਹ ਹੀ ਨਾ ਮਾੜੀ ਲਾ ਗਈਆਂ ਹੋਣ। ਕਾਕੇ, ਘਰ ਹੀ ਆ ਪੁੱਤ?
ਹਾਂਜੀ, ਘਰੇ ਹੀ ਆ।
ਕਿ ਦੁਕਾਨ ਨੂੰ ਜਾਣਾ ਸੀ, ਮਾੜੀ ਸਰਫ ਲਿਆ ਦੇ ਪੁੱਤ ਆ ਕੇ ਮੈਨੂੰ ਦੁਕਾਨੇ।
ਹਾਂਜੀ, ਪੁੱਛ ਕੇ ਦੱਸਦੀ ਆ।
ਪੁੱਤ, ਪੁੱਛ ਕੇ ਜਲਦੀ ਆ ਜਾ, ਨਾਲੇ ਮੰਮੀ ਨੂੰ ਕੀ ਪੁੱਛਣਾ, ਆ ਜਾ, ਮੈਨੂੰ ਸਰਫ ਲਿਆ ਦੇ ਫਟਾਫਟ।
ਕੀ ਗੱਲ ਆ, ਮੰਮੀ ਨੇ ਕਿਉਂ ਨਹੀਂ ਪੁੱਛਣਾ ਦੱਸ, ਹੈਂ? ਤੂੰ ਹੁਣ ਕੁੜੀ ਨੂੰ ਕਹਿੰਦੀ ਆ ਹੱਟੀ ਨੂੰ ਜਾਣਾ ਆ, ਦੁਕਾਨ ਨੂੰ ਜਾਣਾ ਆ।
ਚੱਲ ਭੈਣ ਜੀ, ਕੋਈ ਗੱਲ ਨਹੀਂ, ਉਦੋਂ ਜੋ ਗੱਲ ਹੋ ਗਈ ਹੋ ਗਈ, ਭੁੱਲ ਜਾ ਤੂੰ, ਕੋਈ ਗੱਲ ਨਹੀਂ, ਗੁਆਂਢੀਆਂ ਚ ਹੁੰਦਾ ਰਹਿੰਦੀਆਂ ਮਾੜੀਆਂ ਮੋਟੀਆਂ ਗੱਲਾਂ ਭੈਣ, ਹੁੰਦੀਆਂ ਰਹਿੰਦੀਆਂ।
ਨਹੀਂ ਨਹੀਂ ਭੈਣਾ, ਤੂੰ ਦੱਸ ਪਹਿਲਾਂ, ਉਦੋਂ ਕੁੜੀ ਨੂੰ ਅਮਰੂਦਾਂ ਤੋਂ ਕਿੱਦਾਂ ਸਾਡੇ ਨਾਲ ਲੜੀ ਆ, ਕੁੜੀ ਨੂੰ ਕੁੱਟਣ ਨਹੀਂ ਗਈ ਤੂੰ ਕੁੜੀ ਨੂੰ।
ਭੈਣ, ਮੇਰੇ ਬੱਚਿਆਂ ਵਰਗੀ ਆ, ਜੇ ਕੁਛ ਕਹਿ ਦਿੱਤਾ ਤੇ ਫੇਰ ਕੀ ਹੋ ਗਿਆ? ਮੈਂ ਵੀ ਤੇਰੀ ਮਾਂ
ਅਸੀਂ ਨਹੀਂ ਜਾਣਾ ਦੁਕਾਨ ਤੇ, ਸਾਡੇ ਨਿਆਣੇ ਕਿਤੇ ਬਾਹਰ ਜਾਈ ਦੁਕਾਨ।
ਮੇਰੇ ਬੱਚੇ ਸਕੂਲ ਗਏ ਆ, ਆਉਂਦੇ ਤੇ ਫੇਰ ਮੈਂ ਭੇਜ ਦਊਂਗੀ
ਭੈਣਾ, ਦੁਕਾਨ ਦੂਰ ਨਹੀਂ ਕਿ ਤੂੰ ਆਪ ਹੀ ਚੱਲ ਜਾ, ਸਾਡੀ ਕੁੜੀ ਨੇ ਨਹੀਂ ਗਾ ਜਾਣਾ, ਅਸੀਂ ਹੁਣ ਨਹੀਂ ਜਾਣਾ ਬਸ। ਹਾਂ।
ਦੱਸ ਭੈਣ, ਨਿਆਣੇ ਏਦਾਂ ਭੂਏ ਚੜ੍ਹਾਈ ਦੇ ਆ?
ਨਹੀਂ, ਭੂਏ ਵਾਲੀ ਇਹਦੇ ਚ ਕਿਹੜੀ ਗੱਲ ਵਾ, ਤੂੰ ਸਾਡੀ ਕੁੜੀ ਨਾਲ ਕਿੱਦਾਂ ਲੜੀ ਆ?
ਉਹ ਕੁੜੀ ਆ, ਕੁੜੀਆਂ ਦੇ ਤੇ ਸਾਰੇ ਇੱਕੋ ਜਿਹੇ ਹੁੰਦੇ ਆ, ਕੁੜੀਆਂ ਨੂੰ ਥੋੜੀ ਏਦਾਂ ਮੱਤਾਂ ਦੇਈਦੀਆਂ, ਏਦਾਂ ਥੋੜੀ ਮੱਤਾਂ ਭੈਣ ਦਿੰਦੇ ਬੱਚਿਆਂ ਨੂੰ।
ਪਹਿਲਾਂ ਭੈਣ ਤੂੰ ਲੜੀ ਅਮਰੂਦਾਂ ਤੋਂ ਸਾਡੀ ਕੁੜੀ ਨਾਲ।
ਅਮਰੂਦਾਂ ਨਾਲ ਲੜ ਗਈ, ਅਮਰੂਦ ਲੈ ਕੇ ਨਹੀਂ ਆਈ ਇਹ?
ਲੈ ਕੇ ਆਈ, ਤੂੰ ਬੋਲੀ ਤਾਂ ਹੈ ਹੀ ਆ ਨਾ ਭੈਣ।
ਬੋਲੀ ਭੈਣ, ਏਦਾਂ ਦੀਆਂ ਅਕਲਾਂ ਨਹੀਂ ਦੇਈਦੀਆਂ।
ਨਹੀਂ ਤੂੰ ਹਾਂ, ਕੋਈ ਨਾ, ਰਹਿਣ ਦੇ।
ਕੁੜੀਆਂ ਨੇ ਗਾਂਹ ਵੀ ਜਾਣਾ ਆ। ਹੱਦ ਹੋ ਗਈ।
ਕੁੜੀ ਨੂੰ ਅੱਜ ਦੁਕਾਨ ਤੇ ਤੂੰ ਆਪਦੇ ਨਿਆਣਿਆਂ ਨੂੰ ਘੱਲੀਂ, ਜਦੋਂ ਤੇਰੇ ਨਿਆਣੇ ਸਕੂਲੋਂ ਆਉਣਗੇ ਉਹਨਾਂ ਨੂੰ ਘੱਲ ਦੀਂ, ਅਸੀਂ ਨਹੀਂ ਘੱਲਣਾ।
ਏਦਾਂ ਥੋੜੀ ਭੈਣੇ ਅਕਲ ਦੇਈਦੀ ਨਿਆਣਿਆਂ ਨੂੰ, ਚੱਜ ਦੀ ਤੂੰ ਅਕਲ ਸਿਖਾ।